ਆਹ ਦੇਖੋ ਜੀ ਪੁੰਨ ਫਲੀਆਂ, ਮਾਲਕ ਦੀ ਕਿਰਪਾ। ਕਿੱਥੇ ਕਿਲਾ ਆਨੰਦਗੜ੍ਹ ਵਾਲੇ ਬਾਬੇ ਜਲੰਧਰ ਬੰਗਾ ਆਨੰਦਪੁਰ ਸਾਹਿਬ ਗੜ੍ਹਸ਼ੰਕਰ ਮਾਰਗ ਬਣਾ ਰਹੇ ਆ, ਉੱਥੇ ਹੀ ਇੱਕ ਇੱਥੇ ਮਹਾਪੁਰਸ਼ ਆ ਗਏ ਆ। ਬਾਬੇ ਆਯੂਜ਼ ਗੱਡੀ ਭਰ ਕੇ ਲਿਆਏ ਨਵੀਆਂ ਕੋਟੀਆਂ। ਠੰਡ ਦੇ ਦਿਨ ਹੈ, ਬਾਬਾ ਜੀ ਨੇ ਤਾਂ ਖੈਰ ਕਦੇ ਬਸਤਰ ਨਹੀਂ, ਪੈਰਾਂ ਤੇ ਵੀ ਨੰਗੇ ਹਮੇਸ਼ਾ ਰਹਿੰਦੇ ਆ। ਇਹਨਾਂ ਦੇ ਤਾਂ ਅਸੀਂ ਨਤਮਸਤਕ ਆ ਹਰ ਵੇਲੇ। ਜਿੰਨੇ ਸੇਵਾਦਾਰ ਲੱਗੇ ਹੋਏ ਆ, ਉਹਨਾਂ ਦੇ ਲਈ ਬਾਬਾ ਜੀ ਅੱਜ ਗੱਡੀ ਭਰ ਕੇ ਗਰਮਾ ਗਰਮ ਕੋਟੀਆਂ, ਜਰਾਬਾਂ ਤੇ ਆ ਦੇਖੋ ਸਾਰੇ ਸੇਵਾਦਾਰਾਂ ਨੂੰ ਵੰਡਣ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ। ਤੇ ਇਸ ਚੀਜ਼ ਨੂੰ ਲੈ ਕੇ ਜਿੱਥੇ ਦੇਖੋ ਮਾਣ ਪ੍ਰਾਪਤ ਹੁੰਦਾ, ਇੱਕ ਸੜਕਾਂ ਵੀ ਸੰਤ ਬਣਾ ਰਹੇ ਆ ਔਰ ਸੰਤ ਰੂਪੀ ਸੇਵਾਦਾਰ ਜਿਹੜੇ ਆ ਕੋਟੀਆਂ ਜੈਕਟਾਂ ਭਰ ਕੇ, ਬਾਬਾ ਜੀ ਦੇਖੋ ਖੁਦ ਨਹੀਂ ਪਾਉਂਦੇ, ਸੇਵਾਦਾਰਾਂ ਨੂੰ ਮੁਹੱਈਆ ਕਰਾ ਰਹੇ ਆ। ਬਾਬਾ ਜੀ ਕਿੱਥੋਂ ਆਏ ਆ?
ਬਾਬਾ ਜੀ ਦੇ ਬੱਚੇ ਆ ਅਸੀਂ ਇਹਨਾਂ ਦੇ।
ਅੱਛਾ ਜੀ।
ਹਾਂ, ਲੁਧਿਆਣੇ ਕਾਰੋਬਾਰ ਹੈ ਸਾਡਾ।
ਆ ਕੰਮ ਅ ਜਿਹੜੀਆਂ ਤੁਹਾਡੀਆਂ ਕੋਟੀਆਂ ਮੈਂ ਦੇਖਿਆ, ਇਹ ਤਾਂ ਬੜੀਆਂ ਹਾਈ ਫਾਈ ਕੰਪਨੀ ਦੀਆਂ ਲੱਗਦੀਆਂ ਜੀ।
ਪਿਓਰ ਵੂਲ ਦੇ ਆ।
ਆ ਪਿਓਰ ਵੂਲ ਦੀਆਂ। ਇਹਨਾਂ ਤੇ ਕੀਮਤਾਂ ਵੀ ਬੜੀਆਂ ਭਾਰੀਆਂ ਭਾਰੀਆਂ ਲਿਖੀਆਂ ਵਾ, ਉੱਨੀ ਸੌ ਨੜਿੰਨਵੇਂ, ਪੱਚੀ ਸੌ।
ਜੇ ਪ੍ਰਸ਼ਾਦ ਵਧੀਆ ਹੋਊਗਾ, ਫਲ ਵਧੀਆ ਮਿਲਦਾ।
ਇਹ ਫਿਰ ਫ੍ਰੀ ਫ੍ਰੀ ਸਭ?
ਵਾਹਿਗੁਰੂ ਵਾਹਿਗੁਰੂ। ਅਸੀਂ ਆਪਣੇ ਕੋਲੋਂ ਥੋੜਾ ਕੁਝ ਦੇ ਰਹੇ ਹਾਂ, ਉਹਦੇ ਦਿੱਤੇ ਤੇ ਦਿੰਦੇ ਆ।
ਅੱਛਾ ਜੀ।
ਆਪਣੇ ਕੋਲੋਂ ਕੁਝ ਨਹੀਂ ਦਿੰਦੇ। ਇਹ ਤਾਂ ਮਹਾਂਪੁਰਸ਼ਾਂ ਦੀ ਆਸ਼ੀਰਵਾਦ ਹੈ ਸਾਡੇ ਸਿਰ ਤੇ, ਇਸ ਕਰਕੇ ਅਸੀਂ ਲੱਗੇ ਹਾਂ।
ਇਹ ਫਿਰ ਸਵੇਰ ਦੇ ਵੰਡ ਰਹੇ, ਉਧਰ ਦੇ ਆ ਰਹੇ ਆ ਪਿੱਛੋਂ।
ਬਾਕੀ ਸਬਜ਼ੀਆਂ ਦੀ ਸੇਵਾ ਨੌਰੇ ਹੁੰਦੀ ਆ ਹਰ ਹਫਤੇ।
ਅੱਛਾ ਜੀ। ਕਿੱਥੋਂ ਆਏ ਬਾਬਾ ਜੀ, ਲੁਧਿਆਣੇ ਤੋਂ?
ਮੈਂ ਮੇਰਾ ਪਿੰਡ ਦਾ ਢਗਾਮ ਆ, ਮੇਰੇ ਸਹੁਰੇ ਨੌਰੇ ਆ, ਫੁੱਫੜਿਆਂ ਨੌਰੇ ਆ ਕਹਿੰਦਾ।
ਅੱਛਾ ਜੀ, ਚਲੋ ਫੁੱਫੜ ਜੀ ਆਏ ਆ ਜੀ ਕਹਿ ਸਕਦੇ ਆ। ਤਾਂ ਮਹਾਪੁਰਸ਼ ਵੀ ਨਜ਼ਰ ਆ ਰਹੇ। ਬਾਬਾ ਜੀ, ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਹੋ ਰਹੀ, ਸੜਕ ਦੀ ਸੇਵਾ ਹੋ ਰਹੀ ਸੀਗੀ, ਆ ਇੱਧਰ ਗਰਮਾ ਗਰਮ ਆ ਠੰਡ ਵਿੱਚ ਤੁਹਾਡੇ ਸੇਵਾਦਾਰਾਂ ਲਈ ਲੈ ਕੇ ਆਏ। ਬਾਬਾ ਜੀ, ਕਹਿਣਾ ਚਾਹੋਗੇ ਕੁਛ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਰੋਡ ਦਾ ਕੰਮ ਚੱਲ ਰਿਹਾ, ਉਹਦੇ ਵਾਸਤੇ ਸਰਦਾਰ ਚਰਨਜੀਤ ਸਿੰਘ ਜੀ ਲੁਧਿਆਣੇ ਤੋਂ, ਜੋ ਕਿ ਇਹਨਾਂ ਤੇ ਬੜੀ ਕਿਰਪਾ ਗੁਰੂ ਮਹਾਰਾਜ ਦੀ, ਇਹਨਾਂ ਦਾ ਹੌਜੀ ਦਾ ਕੰਮ ਆ। ਤੇ ਇਹਨਾਂ ਨੇ ਜਦੋਂ ਸਾਡਾ ਸੰਪਰਕ ਕੀਤਾ, ਪਹਿਲਾਂ ਵੀ ਆਏ, ਕਹਿੰਦੇ ਵੀ ਸਮਾਂ ਠੰਡ ਦਾ ਚੱਲ ਰਿਹਾ ਤੇ ਕਿਵੇਂ ਆ ਕੋਟੀਆਂ ਦੀ, ਕਿਵੇਂ ਆ? ਅਸੀਂ ਆਖਿਆ ਕੋਟੀਆਂ ਦੀ ਲੋੜ ਆ। ਕਹਿੰਦੇ ਕਿੰਨੇ ਸਿੰਘ ਨੇ? ਇਹ ਵੀ ਤਕਰੀਬਨ ਪੰਜਾਹ ਸੱਠ ਵਾਹਿਗੁਰੂ ਹੈਗੇ ਨੇ ਤੇ ਤਕਰੀਬਨ ਸੌ ਪੀਸ ਦੇ ਲਾਗੇ ਲੈ ਕੇ ਆਏ ਨੇ। ਉਹ ਸਾਰਿਆਂ ਨੂੰ ਨਾ ਕੇ ਜਿਹੜੇ ਸੇਵਾ ਕਰਦੇ ਨੇ, ਉਹਨਾਂ ਸਾਰਿਆਂ ਨੂੰ ਇਹ ਇਸ ਟਾਈਮ ਕੋਟੀਆਂ, ਸਵੈਟਰ, ਜਰਾਬਾਂ, ਮਫਰਲ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇ ਕੇ ਜਾ ਰਹੇ ਨੇ। ਗੁਰੂ ਕਿਰਪਾ ਕਰਨ ਤੇ ਜਿਹੜਾ ਸੇਵਾ ਦਾ ਕਾਰਜ ਚੱਲਦਾ ਸੜਕ ਦਾ, ਉਹਦੇ ਉੱਤੇ ਇਹਨਾਂ ਦੇ ਮਨ ਦੇ ਵਿੱਚ ਬਹੁਤ ਇੱਕ ਉਤਸ਼ਾਹ ਸੀਗਾ ਵੀ ਅਸੀਂ ਚੱਲ ਰਹੀ ਸੇਵਾ ਦੇ ਵਿੱਚ ਜਿਹੜੇ ਸੇਵਾਦਾਰ ਦਿਨ ਰਾਤ ਕਰਕੇ ਸੇਵਾ ਕਰ ਰਹੇ ਆ, ਉਹਨਾਂ ਨੂੰ ਠੰਡ ਤੋਂ ਬਚਾਉਣ ਵਾਸਤੇ ਜਿਹੜੀਆਂ ਉਹ ਕੋਟੀਆਂ ਸਵੈਟਰ ਲੈ ਕੇ ਆਏ।
ਦੇਖੋ ਕਿੱਡੀ ਬੜੀ ਸੇਵਾ ਹੈ ਇਹ। ਪੂਰਾ ਇਹਨਾਂ ਦਾ ਅ, ਬਾਹਰ ਇੰਪੋਰਟ ਐਕਸਪੋਰਟ ਮਾਲ ਹੁੰਦਾ ਜਿਹੜਾ, ਇਹ ਪੂਰਾ ਸਵੇਰ ਦੇ ਹੀ ਵੰਡ ਰਹੇ ਤੇ ਮੈਂ ਇੱਥੋਂ ਕੁਦਰਤੀ ਲੰਘ ਰਿਹਾ ਸੀਗਾ ਤੇ ਆਹ ਦੇਖੋ ਬੜੀਆਂ ਸ਼ਾਨਦਾਰ ਕਿਸਮ ਦੀਆਂ, ਕੁਆਲਿਟੀ ਦੀਆਂ, ਹਾਈ ਫਾਈ, ਇਹ ਨਹੀਂ ਹੈ ਕਿ ਚੱਕਵਾਂ ਜਿਹਾ ਸਮਾਨ, ਬੜੇ ਅੱਛੇ ਅੱਛੇ ਡਿਜ਼ਾਈਨਾਂ ਦੀਆਂ ਕੋਟੀਆਂ ਇੱਥੇ ਸੇਵਾਦਾਰਾਂ ਲਈ ਗੱਡੀ ਭਰ ਕੇ ਲਿਆਏ ਸੀ ਬਾਬਾ ਜੀ। ਸਾਰੇ ਸੇਵਾਦਾਰ ਪਾ ਪਾ ਕੇ ਹੁਣ ਦੇਖ ਰਹੇ ਆ। ਸੋ ਇਹ ਹੈ ਜੀ ਸੇਵਾ ਮਾਨਵਤਾ ਦੀ, ਲੋਕ ਭਲਾਈ ਦੀ, ਔਰ ਕਿੱਡਾ ਬੜਾ ਉੱਦਮ ਹੈ।
ਸੋ ਤੁਹਾਨੂੰ ਹਰ ਵੇਲੇ ਅਸੀਂ ਤਾਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ ਵੀ ਇਸ ਧਰਤੀ ਪਰ ਅਜਿਹੇ ਵੱਡੇ ਸੇਵਾ ਦੇ ਕਾਰਜ ਹੋ ਰਹੇ ਆ ਔਰ ਅਸੀਂ ਉਹਦੇ ਗਵਾਹ ਔਰ ਹਾਣੀ ਬਣ ਰਹੇ ਆ। ਸੋ ਕਿਲ੍ਹਾ ਆਨੰਦਗੜ੍ਹ ਦੀ ਮਹਾਨ ਸੇਵਾ ਹੈ। ਬਾਬਾ ਜੀ ਦੇਖ ਲਓ ਤੁਸੀਂ, ਭਰ ਠੰਡ 'ਚ ਬਾਬਾ ਜੀ ਮੰਨੇ ਨਹੀਂ, ਅਸੀਂ ਕਿਹਾ ਤੁਸੀਂ ਵੀ ਕੋਈ ਨਾ ਕੋਈ ਬਸਤਰ ਜ਼ਰੂਰ ਧਾਰਨ ਕਰੋ।
ਨਾਲ ਗੁੜ ਵੀ ਖਾਓ ਠੰਡਾ
ਉਹ ਕਹਿੰਦੇ ਕਿਰਪਾ ਇਹ ਨਾਲ ਗੁੜ ਵੀ ਲਿਆਏ ਭਾਈ ਆ ਜੀ। ਕਿੱਥੋਂ ਆਏ ਜੀ ਗੁੜੇ?
ਠੰਡਾ ਗੁੜ ਠੰਡਾ ਆਪ ਬਣਾ ਕੇ ਲਿਆ ਆਪਣੇ ਹੱਥ ਨਾਲ, ਦੇਸੀ ਘੀ ਪਾਇਆ ਵਿੱਚ,
ਵਾਹ ਜੀ ਵਾਹ, ਮਾਲਕ ਮਿਹਰ ਕਰੇ ਜੀ, ਮਿਹਰ ਕਰੇ।
ਖਾ ਕੇ ਦੇਖੋ।